ਪਿਆਸਾ ਕਾਂ। ਇੱਕ ਵਾਰ ਦੀ ਗੱਲ ਹੈ ਕਿ ਗਰਮੀ ਦੇ ਦਿਨ ਵਿੱਚ ਇੱਕ ਕਾਂ ਪਾਣੀ ਦੀ ਖੋਜ ਕਰ ਰਿਹਾ ਸੀ। ਉਹ ਬਹੁਤ ਦੂਰ ਤੱਕ ਉੱਡਿਆ, ਪਰ ਉਸਨੂੰ ਕਿਤੇ ਵੀ ਪਾਣੀ ਨਹੀਂ ਮਿਲਿਆ। ਉਹ ਥੱਕ ਗਿਆ ਅਤੇ ਉਸਦੀ ਪਿਆਸ ਵੀ ਵੱਧ ਰਹੀ ਸੀ। ਅਚਾਨਕ ਉਸਨੇ ਇੱਕ ਘੜਾ ਵੇਖਿਆ, ਜਿਸ ਵਿੱਚ ਥੋੜ੍ਹਾ ਜਿਹਾ ਪਾਣੀ ਸੀ। ਉਹ ਬਹੁਤ ਖੁਸ਼ ਹੋਇਆ ਅਤੇ ਘੜੇ ਦੇ ਕੋਲ ਗਿਆ, ਪਰ ਜਦੋਂ ਉਸਨੇ ਆਪਣੀ ਚੁੰਝ ਪਾਣੀ ਵਿੱਚ ਪਾਈ ਤਾਂ ਉਹ ਪਾਣੀ ਤੱਕ ਪਹੁੰਚ ਨਾ ਸਕੀ, ਕਿਉਂਕਿ ਪਾਣੀ ਬਹੁਤ ਹੇਠਾਂ ਸੀ। ਕਾਂ ਬਹੁਤ ਨਿਰਾਸ਼ ਹੋਇਆ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਇੱਧਰ-ਉੱਧਰ ਦੇਖਿਆ ਅਤੇ ਕੁਝ ਕੰਕਰ ਇਕੱਠੇ ਕੀਤੇ। ਉਸਨੇ ਇੱਕ-ਇੱਕ ਕਰਕੇ ਕੰਕਰ ਚੁੱਕੇ ਅਤੇ ਘੜੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਪਾਣੀ ਦਾ ਪੱਧਰ ਉੱਪਰ ਆ ਗਿਆ ਅਤੇ ਕਾਂ ਨੇ ਆਪਣੀ ਪਿਆਸ ਬੁਝਾਈ। ਉਹ ਬਹੁਤ ਖੁਸ਼ ਹੋਇਆ ਅਤੇ ਉੱਡ ਗਿਆ।